ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Hamdard TV ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਪ੍ਰਵਿੰਦਰ ਸਵਾਗਤ ਕਰਦਾ। ਇੱਕ ਵਾਰ ਫਿਰ ਤੋਂ ਹਾਜ਼ਰ ਹਾਂ ਮੇਰਾ ਸ਼ਹਿਰ ਮੇਰੀ ਖਬਰ ਲੈ ਕੇ, ਜਿਸ ਦੇ ਵਿੱਚ ਅਸੀਂ ਪੰਜਾਬ ਨਾਲ ਜੁੜੀਆਂ ਕਈ ਮਹੱਤਵਪੂਰਨ ਖਬਰਾਂ ਦੇ ਉੱਪਰ ਜਾਣਕਾਰੀ ਸਾਂਝੀ ਕਰਾਂਗੇ। ਤੇ ਬੁਲੇਟਿਨ ਦਾ ਆਗਾਜ਼ ਕਰਦੇ ਹਾਂ ਇਸ ਵੇਲੇ ਦੀ ਵੱਡੀ ਖਬਰ ਦੇ ਨਾਲ। ਪੰਜਾਬ ਦੀ ਮਸ਼ਹੂਰ ਅਦਾਕਾਰਾ ਤਾਨੀਆ ਦੇ ਪਿਤਾ ਦੇ ਉੱਪਰ ਕਾ.ਤਲਾ.ਨਾ ਹਮ.ਲਾ ਹੋਇਆ, ਸ਼ਰੇਆਮ ਗੋਲੀਆਂ ਮਾਰੀਆਂ ਗਈਆਂ ਨੇ। ਜਾਣਕਾਰੀ ਮੁਤਾਬਕ ਤਾਨੀਆ ਦੇ ਪਿਤਾ ਡਾਕਟਰ ਅਨਿਲਜੀਤ ਕੰਬੋਜ ਮੋਗਾ ਦੇ ਕਸਬਾ ਕੋਟ ਈਸੇ ਖਾਂ ਵਿਖੇ ਆਪਣੇ ਕਲੀਨਿਕ ਦੇ ਉੱਪਰ ਬੈਠੇ ਹੋਏ ਸਨ ਕਿ ਇਸ ਦੌਰਾਨ ਬਾਈਕ ਤੇ ਸਵਾਰ ਹੋ ਕੇ ਦੋ ਵਿਅਕਤੀ ਆਉਂਦੇ ਨੇ ਅਤੇ ਕਲੀਨਿਕ ਦੇ ਵਿੱਚ ਇਲਾਜ ਕਰਵਾਉਣ ਦੇ ਬਹਾਨੇ ਦਾਖਲ ਹੋ ਕੇ ਇਸ ਵਾਰਦਾਤ ਨੂੰ ਅੰਜਾਮ ਦੇ ਦਿੰਦੇ ਨੇ। ਜਾਣਕਾਰੀ ਮੁਤਾਬਕ ਡਾਕਟਰ ਕੰਬੋਜ ਤੇ ਦੋ ਗੋਲੀਆਂ ਲੱਗੀਆਂ ਨੇ ਅਤੇ ਉਹ ਗੰਭੀਰ ਹਾਲਤ ਦੇ ਵਿੱਚ ਉਹਨਾਂ ਨੂੰ ਮੋਗਾ ਦੇ ਇੱਕ ਨਿੱਜੀ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ। ਦੱਸਿਆ ਜਾ ਰਿਹਾ ਹੈ ਕਿ ਪਹਿਲਾਂ ਵੀ ਡਾਕਟਰ ਕੰਬੋਜ ਨੂੰ ਜਾਨ ਤੋਂ ਮਾਰਨ ਦੀਆਂ ਧਮਕੀਆਂ ਮਿਲ ਚੁੱਕੀਆਂ ਸਨ। ਉਧਰ ਵਾਪਰੀ ਇਸ ਵਾਰਦਾਤ ਤੋਂ ਬਾਅਦ ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਹੈ ਅਤੇ ਮੌਕੇ ਤੇ ਪਹੁੰਚ ਕੇ ਪੁਲਿਸ ਨੇ ਪੂਰੇ ਘਟਨਾਕ੍ਰਮ ਦਾ ਜਾਇਜ਼ਾ ਲੈਣ ਤੋਂ ਬਾਅਦ ਹੁਣ ਆਸ-ਪਾਸ ਲੱਗੇ ਸੀਸੀਟੀਵੀ ਕੈਮਰੇ ਦੀ ਫੁਟੇਜ ਨੂੰ ਖੰਗਾਲਣਾ ਸ਼ੁਰੂ ਕਰ ਦਿੱਤਾ ਹੈ ਤਾਂ ਕਿ ਕਾਤਲਾਂ ਦਾ ਕੋਈ ਸੁਰਾਗ ਮਿਲ ਸਕੇ।
ਕਿਸੇ ਡਾਕਟਰ ਨਲਜੀਤ ਸਿੰਘ ਕੰਬੋਜ ਹੈ ਕੋਟ ਈਸੇ ਖਾਂ ਤੋਂ, ਉੱਥੇ ਪ੍ਰੈਕਟਿਸ ਕਰਦੇ ਆ, ਹਰਬੰਸ ਨਰਸਿੰਗ ਹੋਮ ਹੈ ਇਹਨਾਂ ਦਾ। ਉੱਥੇ ਕੋਈ ਗਨ ਸ਼ਾਟ ਹੋਇਆ ਹੈ, ਗੋਲੀ ਮਾਰੀ ਕਿਸੇ ਨੇ। ਤਾਂ ਕੋਟ ਈਸੇ ਖਾਂ ਤੋਂ ਆਇਆ ਹੈ, ਤਕਰੀਬਨ ਪੌਣਾ ਘੰਟਾ ਪਹਿਲਾਂ ਆਇਆ ਸਾਡੇ ਕੋਲ 1:15 ਵਜੇ।
ਸਰ, ਕਿੰਨੀਆਂ ਗੋਲੀਆਂ ਲੱਗੀਆਂ ਕੋਈ ਪਤਾ?
ਗੋਲੀਆਂ ਨਾ ਜੀ ਮਲਟੀਪਲ ਇਹਨਾਂ ਦੇ ਐਂਟਰੀ ਹੈਗੀ ਹੈ, ਇੱਕ ਐਗਜ਼ਿਟ ਵੂੰਡ ਵੀ ਹੈਗਾ ਰਾਈਟ ਸਾਈਡ ਤੇ। ਵੈਸੇ ਜਿਹੜੀਆਂ ਗੋਲੀਆਂ ਲੱਗੀਆਂ ਉਹ ਚੈਸਟ ਦੇ ਲੈਫਟ ਸਾਈਡ ਤੇ ਲੱਗੀਆਂ ਹੋਈਆਂ, ਇੱਕ ਗੋਲੀ ਆਰ ਪਾਰ ਵੀ ਨਿਕਲੀ ਹੋਈ ਐਬਡੋਮਨ ਦੇ ਵਿੱਚ ਦੀ।
ਕੀ ਕੰਡੀਸ਼ਨ ਕੀ ਹੈ ਜੀ?
ਕੰਡੀਸ਼ਨ ਸਰ ਇਸ ਵੇਲੇ ਤਾਂ ਕ੍ਰਿਟੀਕਲ ਹੈ, ਪੇਸ਼ੈਂਟ ਵੈਂਟੀਲੇਟਰ ਤੇ ਹੈ, ਬਾਕੀ ਟੀਮ ਆਪਣੀ ਸਾਰੀ ਲੱਗੀ ਹੋਈ ਹੈ।
ਇੱਥੇ ਹਰਬੰਸ ਨਰਸਿੰਗ ਹੋਮ ਤੇ ਦੋ ਅਣਪਛਾਤੇ ਬੰਦੇ ਆਏ ਸੀ, ਜਿਨ੍ਹਾਂ ਨੇ ਪਹਿਲਾਂ ਇਹਨਾਂ ਤੋਂ, ਡਾਕਟਰ ਸਾਹਿਬ ਤੋਂ ਟਰੀਟਮੈਂਟ ਲਿਆ, ਦਵਾਈ ਵਗੈਰਾ ਦਾ ਪੁੱਛਿਆ, ਫਿਰ ਬਾਅਦ 'ਚ ਇੱਕ ਬੰਦੇ ਨੇ ਫਾਇਰ ਕਰਤੇ। ਉਹਦੇ ਸੰਬੰਧੀ ਸਾਡੀ ਇਨਵੈਸਟੀਗੇਸ਼ਨ ਜਿਹੜੀ ਹੈ ਉਹ ਚੱਲ ਰਹੀ ਹੈ ਤੇ ਜਿਹੜੇ ਬੰਦੇ ਨੇ ਸੀਸੀਟੀਵੀ ਕੈਮਰਿਆਂ ਤੋਂ ਵੀ ਸਾਨੂੰ ਕਲੂਜ਼ ਮਿਲੇ ਹੈ ਤੇ ਇਹ ਮਾਮਲੇ ਦੀ ਹਰ ਐਂਗਲ ਤੋਂ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਤੇ ਜਲਦੀ ਇਹਨੂੰ ਅਸੀਂ ਟਰੇਸ ਕਰ ਲਵਾਂਗੇ।
ਕਾਰਨ ਕੀ ਹੈ ਸਰ? ਕੋਈ ਥ੍ਰੈਟ ਵਗੈਰਾ ਸੀ ਜਾਂ ਕਿਵੇਂ?
ਉਹ ਅਸੀਂ ਹਰ ਐਂਗਲ ਤੋਂ ਇਨਵੈਸਟੀਗੇਟ ਇਹਨੂੰ ਕਰ ਰਹੇ ਹਾਂ ਤੇ ਜੋ ਵੀ ਕੁਝ ਪਤਾ ਲੱਗਦਾ ਇਨਵੈਸਟੀਗੇਸ਼ਨ ਦੇ ਵਿੱਚ, ਕੋਈ ਹੋਰ ਅਪਡੇਟ ਆਊਗੀ, ਉਹ ਤੁਹਾਨੂੰ ਅਸੀਂ ਦੱਸ ਦੇਵਾਂਗੇ।
ਗੋਲੀਆਂ ਕਿੰਨਾਂ ਦੇ ਲੱਗੀਆਂ ਸਰ? ਕਿੰਨੀਆਂ ਗੋਲੀਆਂ ਲੱਗੀਆਂ?
ਦੋ ਗੋਲੀਆਂ ਇਹਨਾਂ ਦੇ ਲੱਗੀ ਹੈ ਜੀ, ਇੱਕ ਚੈਸਟ ਦੇ ਵਿੱਚ ਥੋੜ੍ਹੇ ਥੱਲੜੇ ਪਾਸੇ, ਇੱਕ ਬਾਂਹ ਦੇ ਵਿੱਚ ਗੋਲੀਆਂ ਲੱਗੀ ਹੈ ਤੇ ਹੁਣ ਕੰਡੀਸ਼ਨ ਇਹਨਾਂ ਦੀ ਹਜੇ ਇੱਕ ਵਾਰੀ ਸਟੇਬਲ ਹੈ, ਟਰੀਟਮੈਂਟ ਇਹਨਾਂ ਦਾ ਚੱਲ ਰਿਹਾ ਹੈ।
ਡਾਕਟਰ ਸਾਹਿਬ ਦੇ ਵੀ ਲੱਗੀਆਂ ਜੀ ਗੋਲੀਆਂ ਐਵੇਂ ਹੀ?
ਹਾਂਜੀ, ਡਾਕਟਰ ਸਾਹਿਬ ਦੇ ਲੱਗੀ ਹੈ।
ਤੇ ਸਰ ਪਹਿਚਾਣ ਚ ਆ ਰਹੇ ਆ?
ਸੀਸੀਟੀਵੀ ਫੁਟੇਜ ਤੋਂ ਸਾਨੂੰ ਕਲੂਜ਼ ਮਿਲੇ ਹੈ ਤੇ ਅੱਗੇ ਜਿਹੜੀ ਫਰਦਰ ਅਪਡੇਟ ਹੋਊਗੀ ਉਹ ਅਸੀਂ ਤੁਹਾਨੂੰ ਦੱਸ ਦੇਵਾਂਗੇ ਜੀ। ਸਾਰੀ ਸਾਡੀ ਇਨਵੈਸਟੀਗੇਸ਼ਨ ਹਰ ਐਂਗਲ ਤੋਂ ਹਜੇ ਚੱਲ ਰਹੀ।
ਬਠਿੰਡਾ ਦੇ ਤਲਵੰਡੀ ਸਾਬੋ ਸਿਵਲ ਹਸਪਤਾਲ ਦੇ ਵਿੱਚ ਉਸ ਵੇਲੇ ਸਨਸਨੀ ਅਤੇ ਅਫਰਾ ਤਫਰੀ ਫੈਲ ਗਈ, ਜਦੋਂ ਕੰਪਿਊਟਰ ਆਪਰੇਟਰ ਤੇ ਇੱਕ ਨਿਹੰਗ ਬਾਣੇ ਵਿੱਚ ਆਏ ਸ਼ਖਸ ਦੇ ਵੱਲੋਂ ਜਾਨਲੇਵਾ ਹਮਲਾ ਕਰ ਦਿੱਤਾ ਗਿਆ। ਹਮਲੇ ਦੇ ਵਿੱਚ ਉਹ ਕੰਪਿਊਟਰ ਆਪਰੇਟਰ ਦਾ ਗੁੱਟ ਵੱਢੇ ਜਾਣ ਦੀ ਖਬਰ ਸਾਹਮਣੇ ਆਈ ਹੈ। ਪੀੜਤ ਨੇ ਦੱਸਿਆ ਹੈ ਕਿ ਜਦੋਂ ਨਿਹੰਗ ਬਾਣੇ ਦੇ ਵਿੱਚ ਆਇਆ ਵਿਅਕਤੀ ਹਸਪਤਾਲ ਦੇ ਵਿੱਚ ਦਵਾਈ ਲੈਣ ਲੱਗਾ ਤਾਂ ਡਾਕਟਰ ਨੇ ਉਸ ਨੂੰ ਪਰਚੀ ਬਣਵਾਉਣ ਦੇ ਲਈ ਕਿਹਾ, ਜਿਸ ਤੋਂ ਬਾਅਦ ਪਰਚੀ ਲਈ ਕੰਪਿਊਟਰ ਆਪਰੇਟਰ ਦੇ ਵੱਲੋਂ ਪਰਚੀ ਦੀ ਫੀਸ 10 ਰੁਪਏ ਮੰਗੀ ਗਈ ਤਾਂ ਉਸ ਸ਼ਖਸ ਦੇ ਵੱਲੋਂ ਇਤਰਾਜ਼ ਜ਼ਾਹਰ ਕਰਦਿਆਂ ਹੋਇਆਂ ਗਾਲੀ ਗਲੋਚ ਕਰਨਾ ਸ਼ੁਰੂ ਕਰ ਦਿੱਤਾ ਗਿਆ, ਜਿਸ ਮਗਰੋਂ ਤੈਸ਼ ਵਿੱਚ ਆਏ ਉਕਤ ਸ਼ਖਸ ਨੇ ਕਿਰਪਾਨ ਦੇ ਨਾਲ ਅਟੈਕ ਕਰਦਿਆਂ ਹੋਇਆਂ ਕੰਪਿਊਟਰ ਆਪਰੇਟਰ ਦਾ ਗੁੱਟ ਵੱਢ ਦਿੱਤਾ। ਉਧਰ ਵਾਰਦਾਤ ਤੋਂ ਬਾਅਦ ਹਸਪਤਾਲ ਦੇ ਵਿੱਚ ਤਣਾਅ ਵੱਧ ਗਿਆ ਅਤੇ ਡਾਕਟਰਾਂ ਨੇ OPD ਸੇਵਾਵਾਂ ਬੰਦ ਕਰਦਿਆਂ ਹੋਇਆਂ ਆਪਣੇ ਸੁਰੱਖਿਆ ਨੂੰ ਲੈ ਕੇ ਪੁਖਤਾ ਇੰਤਜ਼ਾਮ ਕੀਤੇ ਜਾਣ ਦੀ ਮੰਗ ਕੀਤੀ ਹੈ। ਦੱਸਿਆ ਜਾ ਰਿਹਾ ਹੈ ਕਿ ਸੀਨੀਅਰ ਮੈਡੀਕਲ ਅਫਸਰ ਨੇ ਦੋਸ਼ੀ ਦੇ ਖਿਲਾਫ ਕਾਰਵਾਈ ਦੀ ਮੰਗ ਕਰਦਿਆਂ ਹੋਇਆਂ ਪੁਲਿਸ ਤੇ ਇਸ ਮਾਮਲੇ ਦੇ ਵਿੱਚ ਸਖਤ ਰੁਖ ਅਪਣਾਉਣ ਦੀ ਮੰਗ ਕੀਤੀ ਹੈ ਅਤੇ ਦੱਸਿਆ ਜਾ ਰਿਹਾ ਹੈ ਕਿ ਪੁਲਿਸ ਦੇ ਵੱਲੋਂ ਹੁਣ ਉਕਤ ਹਮਲਾਵਰ ਦੇ ਖਿਲਾਫ ਇਰਾਦਾ ਕਤਲ ਦਾ ਕੇਸ ਦਰਜ ਕਰਕੇ ਉਸ ਦੀ ਭਾਲ ਸ਼ੁਰੂ ਕਰ ਦਿੱਤੀ ਹੈ।
ਸਰ, ਇੱਕ ਖਾਲਸਾ ਜੀ ਆਏ ਸੀਗੇ ਜੀ। ਪਰਚੀ ਆਨਲਾਈਨ ਸਿਸਟਮ ਆ ਨਾ ਸਾਰਾ, ਪਰਚੀ ਕੱਟਤੀ ਸੀ ਉਹਨਾਂ ਦੀ। ਉਹਨਾਂ ਨੇ ਇੱਕ ਡਾਕਟਰ ਤੋਂ ਦਵਾਈ ਲੈ ਕੇ ਤੇ ਦਵਾਈ ਲੈ ਲਈ, ਲਿਖਾ ਕੇ ਦਵਾਈ ਲੈ ਲਈ। ਦੁਬਾਰੇ ਫੇਰ ਆ ਗਏ ਉਹ, ਹੋਰ ਡਾਕਟਰ ਤੋਂ ਲਿਖਾ ਕੇ ਦਵਾਈ ਡਿਸਪੈਂਸਰੀ 'ਚ ਵਗ ਗਏ ਵੀ ਦਵਾਈ ਦੇ ਦਿਓ। ਕਹਿੰਦੇ ਵੀ ਆਨਲਾਈਨ ਹੋ ਗਈ ਪਰਚੀ ਤੇ ਦਵਾਈ, ਵੀ ਇਹ ਦੁਬਾਰੇ ਨਹੀਂ ਮਿਲਦੀ ਹੁੰਦੀ, ਜਾਂ ਪਰਚੀ ਨਵੀਂ ਕਟਾ ਲਿਆ, ਨਹੀਂ ਕੱਲ੍ਹ ਨੂੰ ਮਿਲੂਗੀ, ਦੁਬਾਰੇ ਰਿਕਾਰਡ ਚੜ੍ਹ ਨਹੀਂ ਸਕਦਾ ਹੁੰਦਾ। ਉਹ ਸਾਡੇ ਕੋਲੇ ਆ ਕੇ ਮਿਸਬਿਹੇਵ ਕਰਨ ਲੱਗ ਗਏ, ਪੁੱਠਾ ਸਿੱਧਾ ਬੋਲਣ ਲੱਗ ਗਏ। ਕੁੜੀ ਨਾਲ ਬੈਠੀ ਹੈਗੀ ਨਾਲ, ਉਹਨੂੰ ਗਾਲਾਂ ਗੂਲਾਂ ਕੱਢਣ ਲੱਗ ਗਿਆ ਕਿ ਕਹਿੰਦਾ ਤੁਸੀਂ ਲੁੱਟ ਮਚਾਉਣੇ ਹੋ, 10 ਰੁਪਏ ਲੈਂਦੇ ਹੋ। ਮੈਂ ਬਾਬਾ ਤੂੰ ਵਗ ਜਾ ਵੀ। ਨਾਲ ਪ੍ਰੈਗਨੈਂਟ ਲੇਡੀਜ਼ ਖੜੀਆਂ ਸੀਗੀਆਂ, ਪੇਸ਼ੈਂਟ ਉਧਰ ਫੀਮੇਲ ਵਾਲੀ ਲਾਈਨ 'ਚ ਆ ਕੇ ਖੜ ਗਿਆ ਉਹ। ਤੇ ਮੈਂ ਪਰਚੀ ਕੱਢ ਕੇ ਬਾਹਰ ਫੜਾ ਦਿੱਤੀ। ਮੈਂ ਕਿਹਾ ਬਾਬਾ ਤੂੰ ਵਗ ਜਾ, ਤੜਕੇ ਆ ਕੇ ਲੈ ਜਾਓ ਤੁਸੀਂ ਦਵਾਈ ਵੀ, ਤੇ ਨਹੀਂ ਨਵੀਂ ਪਰਚੀ ਕਟਾ ਲਓ। ਤੇ ਉਹਨੇ ਗਾਲ ਗੂਲ ਕੱਢੀ ਮੈਨੂੰ, ਕਹਿੰਦਾ ਵੀ ਤੂੰ ਬਾਹਰ ਆ ਜਾ, ਕਹਿੰਦਾ ਮੈਂ ਦੇਖ ਲੈਨਾ ਗਾ। ਤੇ ਫਿਰ ਬਾਹਰ ਪਿੱਛੋਂ ਦੀ ਆ ਕੇ ਜਦੋਂ ਮੈਂ ਬਾਹਰ ਗਿਆ ਮਾੜਾ ਜਿਹਾ, ਤੇ ਮੈਨੂੰ ਨਹੀਂ ਪਤਾ ਸੀ ਉਹਨਾਂ ਕੋਲ ਕਿਰਪਾਨ ਆ, ਮੈਨੂੰ ਤਾਂ ਐਂ ਸੀ ਨਹੀਂ ਹੱਥ, ਉਹਨਾਂ ਨੇ ਜਾ ਕੇ ਸਿੱਧੀ ਕਿਰਪਾਨ ਮੇਰੇ ਕੰਨੀ ਨੂੰ ਛੱਡਤੀ। ਮੈਂ ਮੂਹਰੇ ਹੱਥ ਕਰਿਆ ਸੀ, ਹੱਥ ਤੇ ਲੱਗ ਗਈ। ਹਾਂਜੀ, ਕਹਿੰਦੇ ਸੀ ਤੂੰ ਛੱਡ ਦੇ, ਮੈਂ ਹੱਥ ਨਾਲ ਫੜ ਲਈ ਸੀਗੀ ਕਿਰਪਾਨ ਮੈਂ। ਉਹ ਤੋਂ ਬਾਅਦ ਵੀ ਕਹਿੰਦੇ ਤੂੰ ਛੱਡ ਦੇ ਇੱਕ ਵਾਰੀ, ਤੈਨੂੰ ਫਿਰ ਮੈਂ ਮਾਰੂੰਗਾ।
ਇੱਥੇ ਤਲਵੰਡੀ ਸਾਬੋ ਸਿਵਲ ਹਸਪਤਾਲ ਦੇ ਵਿੱਚ ਜਿੱਥੇ ਪਰਚੀਆਂ ਕੱਟ ਰਹੇ ਆ, ਉੱਥੇ ਇੱਕ ਨਿਹੰਗ ਬਾਣੇ ਦੇ ਵਿੱਚ ਸੀਗਾ ਇੱਕ ਪੁਰਸ਼। ਉਹਨੇ ਪਰਚੀ ਵਾਲੀ ਲੜਕੀ ਨਾਲ ਕਾਫੀ ਬਹਿਸਬਾਜ਼ੀ ਕੀਤੀ, ਉਹਨੂੰ ਗਾਲੀ ਗਲੋਚ ਵੀ ਕੀਤਾ। ਇਹਨੂੰ ਜਦੋਂ ਆਬਜੈਕਟ ਕੀਤਾ, ਉਹਦੇ ਨਾਲ ਉਹਦੇ ਕੁਲੀਗ ਨੇ ਉੱਥੇ, ਜੋ ਸਾਡਾ ਕੰਪਿਊਟਰ ਆਪਰੇਟਰ ਹੈ, ਉਹਨੇ ਉਸ ਦੇ ਉੱਤੇ ਤਲਵਾਰ ਨਾਲ ਹਮਲਾ ਕੀਤਾ। ਹਮਲਾ ਉਹਦੇ ਸਿਰ ਤੇ ਕੀਤਾ ਗਿਆ ਸੀ, ਪਰ ਉਹਨੇ ਆਪਣੇ ਹੱਥ ਨਾਲ ਉਹਦਾ ਬਚਾਅ ਕਰ ਲਿਆ। ਉਹਦੇ ਕਾਫੀ ਇੰਜਰੀ ਆਈ ਹੈ, ਉਹ ਸਾਡੇ ਕੋਲ ਐਡਮਿਟਡ ਹੈ। ਅਸੀਂ ਇਸ ਮਸਲੇ ਦੀ ਕਾਫੀ ਨਿੰਦਾ ਕਰਦੇ ਹਾਂ, ਕਿਉਂਕਿ ਇਹੋ ਜਿਹੇ ਮਸਲੇ ਜਿਹੜੇ ਸਿਹਤ ਵਰਕਰ ਨੇ ਉਹਨਾਂ ਦੇ ਉੱਤੇ ਇਸ ਤਰ੍ਹਾਂ ਦੇ ਹਮਲਿਆਂ ਦੇ ਕੋਈ ਇਹ ਪਹਿਲਾ ਮਸਲਾ ਨਹੀਂ ਹੈਗਾ। ਇਹ ਬਹੁਤ ਮਸਲੇ ਅਕਸਰ ਹੁੰਦੇ ਰਹਿੰਦੇ ਨੇ। ਪਿਛਲੇ ਲਗਭਗ 1.5-2 ਸਾਲਾਂ ਤੋਂ ਅਸੀਂ ਵਾਰ-ਵਾਰ ਸਾਨੂੰ ਧਰਨੇ ਦੇ ਕੇ ਸਰਕਾਰ ਨੂੰ ਇਹ ਦੱਸਣਾ ਪੈਂਦਾ ਹੈ ਕਿ ਸਾਨੂੰ ਸੁਰੱਖਿਆ ਦੀ ਲੋੜ ਹੈ।
ਅੱਜ ਇੱਕ ਸੂਚਨਾ ਸਿਵਲ ਹਸਪਤਾਲ ਤਲਵੰਡੀ ਸਾਬੋ ਤੋਂ ਮੌਸੂਲ ਹੋਈ ਸੀ ਐਸਐਮਓ ਸਾਹਿਬ ਰਾਹੀਂ ਫੋਨ ਤੇ ਜਿਹਦੇ ਸਬੰਧ ਦੇ ਵਿੱਚ ਇਹ ਪਤਾ ਲੱਗਿਆ ਸੀਗਾ ਵੀ ਇੱਕ ਆਪਰੇਟਰ ਹੈ ਜਿਹੜਾ ਬੁਪਰੋਨੋਰਫਿਨ ਨਾਂ ਦੀ ਦਵਾਈ ਜਿਹੜੀ ਸਰਕਾਰ ਵੱਲੋਂ ਸ਼ੁਰੂ ਕੀਤੀ ਹੋਈ ਹੈ, ਉਹਦੀਆਂ ਪਰਚੀਆਂ ਤੇ ਆਪਰੇਟਰ ਹੈ ਤੇ ਇੱਕ ਕੋਈ ਨਿਹੰਗ ਸਿੰਘ ਜੋ ਕਾਲੂ ਸਿੰਘ ਨਾਂ ਦਾ ਕੋਈ ਨਿਹੰਗ ਸਿੰਘ ਹੈਗਾ, ਆਪਣਾ ਭਾਗੀ ਬੰਦਰ ਪਿੰਡ ਦਾ ਦੱਸਿਆ ਜਾਂਦਾ ਹੈ, ਤੇ ਉਹ ਆਪਣੇ ਇੱਥੇ ਗੋਲੀਆਂ ਲੈਣ ਆਇਆ ਸੀਗਾ ਤੇ ਗੋਲੀਆਂ ਨੂੰ ਲੈ ਕੇ ਜਦੋਂ ਆਪਰੇਟਰ ਨੇ ਦੱਸਿਆ ਵੀ ਇਹ ਕੋਰਮ ਤੇ ਨਿਯਮ ਦੇ ਅਨੁਸਾਰ ਹੀ ਜਿਹੜੀਆਂ ਦਿੱਤੀਆਂ ਜਾ ਸਕਦੀਆਂ, ਤਾਂ ਉਸ ਤੇ ਉਸ ਨਾਲ ਗਾਲੀ ਗਲੋਚ ਕਰਨ ਲੱਗਿਆ ਤੇ ਉਸ ਤੋਂ ਬਾਅਦ ਜਿਹੜੀ ਉਹਦੇ ਜਾਨ ਤੋਂ ਮਾਰਨ ਦੀ ਨੀਅਤ ਦੇ ਨਾਲ ਉੱਤੇ ਹਮਲਾ ਕਰਤਾ, ਜਿਹਦੇ ਕਰਕੇ ਉਹਦੇ ਜਿਹੜੀ ਹੈਗੀ ਹੈ, ਜਿਹਦੇ ਕਰਕੇ ਉਹਨੇ ਆਪਣੇ ਆਪ ਨੂੰ ਬਚਾਉਣ ਲਈ ਆਪਣਾ ਹੱਥ ਅੱਗੇ ਕਰਤਾ, ਜਿਹਦੇ ਉਹਦੇ ਹੱਥ ਤੇ ਕਾਫੀ ਜਿਹੜੀ ਹੈ ਸੱਟ ਲੱਗੀ ਹੈਗੀ ਹੈ। ਤੇ ਹੁਣ ਇਸ ਦੋਸ਼ੀ ਦੇ ਖਿਲਾਫ ਗੁਰਸੇਵਕ ਸਿੰਘ ਦੇ ਬਿਆਨਾਂ ਤੇ FIR lodge ਕਰਕੇ ਮੁਕੱਦਮਾ ਦਰਜ ਕਰਕੇ ਇਹਨੂੰ ਕਾਲੂ ਨਿਹੰਗ ਨੂੰ ਛੇਤੀ ਗ੍ਰਿਫਤਾਰ ਕੀਤਾ ਜਾਵੇ।
ਨਾਭਾ ਦੇ ਪਿੰਡ ਸ਼੍ਰੀਨਗਰ ਦੇ ਵਿੱਚ ਸੋਗ ਪਸਰਿਆ ਹੋਇਆ ਹੈ, ਜਿੱਥੇ ਕਿ ਇੱਕ ਘਰ ਦੇ ਵਿੱਚ ਸੱਥਰ ਵਿਛ ਗਏ ਨੇ। ਘਰ ਦੇ ਵਿੱਚ ਛੋਟੀ ਜਿਹੀ ਤਕਰਾਰ ਕਰਕੇ ਦੋ ਜੀਆਂ ਯਾਨੀ ਕਿ ਪਤੀ ਅਤੇ ਪਤਨੀ ਦੀ ਜਾਨ ਚਲੀ ਗਈ ਹੈ। ਪਿੰਡ ਵਾਸੀਆਂ ਦੇ ਮੁਤਾਬਕ ਘਰ ਦੇ ਵਿੱਚ ਕਲੇਸ਼ ਮਗਰੋਂ ਪਤਨੀ ਆਪਣੇ ਬੱਚੇ ਲੈ ਕੇ ਪੇਕੇ ਜਾ ਰਹੀ ਸੀ ਤਾਂ ਰਸਤੇ ਦੇ ਵਿੱਚ ਨਹਿਰ ਦੇ ਕੋਲ ਉਤਰ ਜਾਂਦੀ ਹੈ, ਜਿੱਥੇ ਕਿ ਬੱਚੇ ਮਾਂ ਦੀ ਉਡੀਕ ਕਰ ਰਹੇ ਹੁੰਦੇ ਨੇ, ਪਰ ਉਸਨੇ ਨਹਿਰ ਦੇ ਵਿੱਚ ਛਾਲ ਮਾਰ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ। ਜਦਕਿ ਘਰ ਦੇ ਵਿੱਚ ਮੌਜੂਦ ਪਰੇਸ਼ਾਨ ਪਤੀ ਦੀ ਵੀ ਇੱਕ ਵੀਡੀਓ ਬਣਾਈ ਹੈ ਅਤੇ ਉਕਤ ਵੀਡੀਓ ਦੇ ਵਿੱਚ ਉਸ ਦੇ ਵੱਲੋਂ ਪਤਨੀ ਅਤੇ ਆਪਣੇ ਸਹੁਰੇ ਪਰਿਵਾਰ ਦਾ ਨਾਮ ਲੈਣ ਤੋਂ ਬਾਅਦ ਖੁਦਕੁਸ਼ੀ ਕਰ ਲਈ ਗਈ ਹੈ। ਪਰਿਵਾਰ ਦੇ ਵਿੱਚ ਤਿੰਨ ਬੱਚੇ ਬਚੇ ਨੇ। ਪੁਲਿਸ ਨੇ ਚਾਰ ਵਿਅਕਤੀਆਂ ਦੇ ਖਿਲਾਫ ਕੇਸ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਹੈ।
ਇਹ ਦੋਵੇਂ ਮੀਆਂ ਬੀਬੀ ਦਾ ਥੋੜ੍ਹਾ ਬਹੁਤਾ ਨਾ ਆਪਸ ਦੇ ਵਿੱਚ ਘਰੇਲੂ ਜਿਵੇਂ ਕਲੇਸ਼ ਹੁੰਦਾ, ਉਹਦੇ ਤੋਂ ਜਿਹੜੀ ਇਹਦੀ ਪਤਨੀ ਆ ਉਹ ਮਨਪ੍ਰੀਤ ਕੌਰ, ਉਹ 29 ਤਰੀਕ ਨੂੰ ਇੱਥੋਂ ਆਪਣੇ ਪੇਕੇ ਭਨੋਪਲੀ ਪਿੰਡ ਜੋ ਅਨੰਦਪੁਰ ਸਾਹਿਬ ਦੇ ਨੇੜੇ ਪੈਂਦਾ, ਉੱਥੇ ਚਲੀ ਗਈ ਸੀ ਅਤੇ ਆਪਣੇ ਬੱਚੇ, ਤਿੰਨੋਂ ਬੱਚੇ ਲੈ ਕੇ, ਇੱਕ ਬੇਟਾ ਦੋ ਬੇਟੀਆਂ। ਪਰ ਜਦੋਂ 29 ਤਰੀਕ ਨੂੰ ਇਹ ਫਤਿਹਗੜ੍ਹ ਸਾਹਿਬ 'ਚੋਂ ਪਹੁੰਚੇ ਤਾਂ ਬਾਬਾ ਬੰਦਾ ਸਿੰਘ ਬਹਾਦਰ ਜੋ ਚੌਂਕ ਆ, ਉੱਥੇ ਪੁਲਿਸ ਦਾ ਨਾਕਾ ਹੋਣ ਕਰਕੇ ਇਹ ਆਪਣੇ ਬੱਚਿਆਂ ਨੂੰ ਕਹਿੰਦੀ ਕਿ ਤੁਸੀਂ ਥੋੜ੍ਹਾ ਨਾਕਾ ਕ੍ਰੋਸ ਕਰ ਲਓ, ਮੈਂ ਅੱਗੇ ਜਾ ਕੇ ਤੁਹਾਡੇ ਨਾਲ ਬੈਠਦੀ ਹਾਂ। ਅਤੇ ਉਸ ਤੋਂ ਬਾਅਦ ਬੱਚੇ ਇਹ ਜੋਤੀ ਸਰੂਪ ਗੁਰਦੁਆਰਾ ਸਾਹਿਬ ਕੋਲ ਚਲੇ ਗਏ, ਜਿਹੜੀ ਕਿ ਉਹਨਾਂ ਨੂੰ ਉੱਥੇ ਇਹਨਾਂ ਦੀ ਮਾਤਾ ਇਹ ਨਹੀਂ ਮਿਲੀ।
ਇਹ ਜੀ ਕੱਲ੍ਹ ਨਾ ਸਾਨੂੰ ਇੱਕ ਇੰਟੀਮੇਸ਼ਨ ਆਈ ਸੀ ਪਿੰਡ ਪੂਨੀਵਾਲ ਤੋਂ। ਉਹਨਾਂ ਨੇ ਕਿਹਾ ਵੀ ਇੱਕ ਗੁਰਮੀਤ ਸਿੰਘ ਨਾਂ ਦਾ ਇਹ ਵਿਅਕਤੀ ਹੈ, ਜਿਹਦੀ ਉਮਰ ਤਕਰੀਬਨ 40-45 ਸਾਲ ਉਮਰ ਹੋਈ, 42 ਕੁ ਸਾਲ ਉਹਦੀ ਵੀ ਉਹਨੇ ਸੁਸਾਈਡ ਅਟੈਂਪਟ ਕਰ ਲਿਆ, ਆਪਣੇ ਆਪ ਨੂੰ ਫਾਹਾ ਲੈ ਕੇ ਸੁਸਾਈਡ ਕਰ ਲਈ ਸੀ ਜੀ। ਅਤੇ ਉਹਨੇ ਕੁਛ ਕੁ 25-30 ਸਕਿੰਟ ਦੀ ਵੀਡੀਓ ਪਾਈ ਸੀ, ਜਿਹਦੇ 'ਚ ਉਹਨੇ ਚਾਰ ਵਿਅਕਤੀਆਂ ਦੇ ਨਾਮ ਲਿਖਾਏ ਸੀ ਵੀ ਉਹਨੂੰ ਜਿਨ੍ਹਾਂ ਕਰਕੇ ਉਹ ਸੁਸਾਈਡ ਕਰ ਰਿਹਾ ਸੀ।
ਕਾਰਨ ਕੀ ਹੈ ਜੀ ਵੀ ਸੁਸਾਈਡ ਕਰਨ ਦਾ?
ਕਾਰਨ ਕਿਤੇ ਨਾ ਘਰੇਲੂ ਆਪਣਾ ਉਹਨਾਂ ਦਾ ਘਰੇਲੂ ਕਲੇਸ਼ ਜਿਹਾ ਹੋਇਆ ਹੋਣਾ ਕੋਈ ਦੋ ਤਿੰਨ ਦਿਨ ਪਹਿਲਾਂ, ਉਹਦੇ ਰਿਗਾਰਡਿੰਗ ਇਹਦੀ ਵਾਈਫ ਬੱਚਿਆਂ ਨੂੰ ਲੈ ਕੇ ਚਲ ਗਈ ਸੀ। ਤਾਂ ਉਹਦੇ ਰਿਗਾਰਡਿੰਗ ਉਹਨੇ ਆਪਦੀ ਵਾਈਫ ਦਾ ਨਾਂ ਲੈ ਕੇ ਅਤੇ ਆਪਣੀ ਇੱਕ ਸੱਸ ਦਾ, ਇੱਕ ਸਾਢੂ ਸੀ ਅਤੇ ਇੱਕ ਉਹਦੀ ਭਰਜਾਈ ਸੀ ਰਾਣੀ, ਉਹਦਾ ਨਾਂ ਲੈ ਕੇ ਫਿਰ ਉਹਨੇ ਵੀਡੀਓ ਬਣਾ ਕੇ ਪਾਈ ਸੀ।
ਤੇ ਉਹਦੇ ਘਰ ਵਾਲੀ ਨੇ ਕਿਉਂ ਕੀਤਾ ਸੁਸਾਈਡ ਜੀ?
ਉਹਦੀ ਘਰ ਵਾਲੀ ਦੇ ਸੁਸਾਈਡ ਦਾ ਇਹੀ ਕਾਰਨ ਜੋ ਫਿਲਹਾਲ ਹੁਣ ਤੱਕ ਸਮਝ ਆਇਆ, ਜੋ ਕਿ ਉਹਨਾਂ ਪਰਿਵਾਰਾਂ ਨਾਲ ਗੱਲ ਕਰਕੇ ਵੀ ਉਹ ਤਿੰਨ ਜੇ ਇਹਦੇ ਸੁਸਾਈਡ ਤੋਂ 3 ਦਿਨ, 3-4 ਦਿਨ ਪਹਿਲਾਂ ਉਹਦਾ ਆਪਸ 'ਚ ਲੜ ਕੇ ਤਾਂ ਉਹ ਆਪਦੇ ਬੱਚਿਆਂ ਨੂੰ ਲੈ ਕੇ ਉਹਨਾਂ ਦੇ ਨਾਨਕੇ ਪਰਿਵਾਰ ਚਲ ਗਈ ਸੀ।
ਅੰਮ੍ਰਿਤਸਰ ਦੇ ਮਜੀਠਾ ਰੋਡ ਤੇ ਸਥਿਤ ਸਦਰ ਥਾਣੇ ਦੇ ਬਾਹਰ ਵੱਡੀ ਵਾਰਦਾਤ ਵਾਪਰੀ ਹੈ, ਜਿੱਥੇ ਕਿ ਸੀਆਰਪੀਐਫ ਦੇ ਇੱਕ ਸੇਵਾ ਮੁਕਤ ਡੀਐਸਪੀ ਤਰਸੇਮ ਸਿੰਘ ਦੇ ਵੱਲੋਂ ਆਪਣੀ ਪਹਿਲੀ ਪਤਨੀ, ਪੁੱਤਰ ਅਤੇ ਨੂੰਹ ਦੇ ਉੱਪਰ ਸ਼ਰੇਆਮ ਗੋਲੀਆਂ ਚਲਾਈਆਂ ਗਈਆਂ, ਜਿਸ ਕਰਕੇ ਤਿੰਨੋਂ ਗੰਭੀਰ ਰੂਪ ਨਾਲ ਜ਼ਖਮੀ ਹੋ ਗਏ ਨੇ ਅਤੇ ਉਹਨਾਂ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਹੈ। ਜਾਣਕਾਰੀ ਇਹ ਵੀ ਮਿਲੀ ਹੈ ਕਿ ਇਸ ਕਾਂਡ ਦੇ ਪਿੱਛੇ ਦਾ ਕਾਰਨ ਦੂਜਾ ਵਿਆਹ ਦੱਸਿਆ ਜਾ ਰਿਹਾ। ਸਾਬਕਾ ਡੀਐਸਪੀ ਨੇ ਪਹਿਲੀ ਪਤਨੀ ਦੇ ਨਾਲ ਜਾਇਦਾਦ ਨੂੰ ਲੈ ਕੇ ਕਈ ਸਾਲਾਂ ਤੋਂ ਝਗੜਾ ਚੱਲ ਰਿਹਾ ਸੀ ਅਤੇ ਦੋਹੇ ਧਿਰਾਂ ਅੱਜ ਜਦੋਂ ਥਾਣੇ ਦੇ ਬਾਹਰ ਮੌਜੂਦ ਸਨ ਤਾਂ ਇਸੇ ਦੌਰਾਨ ਡੀਐਸਪੀ ਦੇ ਵੱਲੋਂ ਆਪਣੀ ਲਾਇਸੈਂਸੀ ਰਿਵੋਲਵਰ ਦੇ ਨਾਲ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ ਜਾਂਦੀਆਂ ਨੇ, ਜਿਸ ਕਰਕੇ ਉਸ ਦੀ ਪਹਿਲੀ ਪਤਨੀ, ਪੁੱਤਰ ਅਤੇ ਨੂੰਹ ਗੰਭੀਰ ਜ਼ਖਮੀ ਹੋਏ ਨੇ। ਉਧਰ ਮੌਕੇ ਸੰਬੰਧੀ ਜਾਣਕਾਰੀ ਦਿੰਦਿਆਂ ਹੋਇਆਂ ਏਸੀਪੀ ਨਾਰਥ ਰਿਸ਼ਭ ਭੋਲਾ ਨੇ ਦੱਸਿਆ ਹੈ ਕਿ ਮੁਲਜ਼ਮ ਰਾਜਾ ਸਾਂਸੀ ਦਾ ਰਹਿਣ ਵਾਲਾ ਹੈ ਅਤੇ ਗੋਲੀਬਾਰੀ ਤੋਂ ਤੁਰੰਤ ਬਾਅਦ ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ।
ਜੀ, ਇਹ ਓਰੀਜਨਲੀ ਰਾਜਾ ਸਾਂਸੀ ਤੋਂ ਹੈ। ਦੇ ਵਰ ਪਾਸਿੰਗ ਬਾਏ ਇੱਥੇ ਹਸਪੀਟਲ ਦੇ ਕੋਲ ਇਹਨੇ ਬਾਹਰ ਸਾਹਮਣੇ, ਹਲੇ ਥਾਣੇ ਮਤਲਬ ਦੇ ਥਾਣੇ ਦੇ ਬਿਲਕੁਲ ਵਿੱਚ ਨਹੀਂ ਹੋਇਆ, ਬਟ ਥਾਣੇ ਤੋਂ ਬਾਹਰ ਜਿਹੜਾ ਸੀਗਾ ਉਧਰ ਇਹਨਾਂ ਦੀ ਝੜਪ ਹੋਈ ਆਪਸ ਦੇ ਵਿੱਚ। ਫਿਰ ਜਦੋਂ ਇਹਨਾਂ ਨੇ ਫਾਇਰਿੰਗ ਕੀਤੀ, ਉਸ ਤੋਂ ਬਾਅਦ ਜਿਹੜੇ ਸਾਡੇ ਨਾਕਾਬੰਦੀ ਹੈ ਇੱਥੇ ਲੱਗੀ ਹੋਈ ਹੈ, I would really commend them, ਕਿਉਂਕਿ ਜਿਹਦੇ ਕੋਲ ਵੈਪਨ ਹੋਵੇ ਉਸ ਨੂੰ ਓਵਰਪਾਵਰ ਕਰਨਾ ਕਰੇਜ ਦਾ ਗੱਲ ਹੈਗੀ ਜੀ। ਉਹਨੇ ਨਾਲ ਦੀ ਨਾਲ ਉਹਨੂੰ ਫੜਿਆ ਜੀ ਤੇ ਉਹਨੂੰ ਫੜ ਕੇ ਨਾਲ ਦੀ ਨਾਲ ਮਜੀਠਾ ਰੋਡ ਥਾਣੇ ਦਾ ਏਰੀਆ ਪੈਂਦਾ ਹੈ ਤੇ ਉੱਥੇ ਨਾਲ ਦੀ ਨਾਲ ਪੇਸ਼ ਕੀਤਾ ਜੀ।
ਸਰ, ਕੋਈ ਕਾਰਨ ਪਤਾ ਲੱਗਾ ਜੀ ਗੋਲੀ ਕਿਉਂ ਚਲਾਈ ਗਈ?
ਕਾਰਨ ਇਹੀ ਹੈ ਕਿ ਇਹਨਾਂ ਦਾ ਮੈਰਿਟਲ ਡਿਸਪਿਊਟ ਸੀ, ਦੋ ਮੈਰਿਜਸ ਸੀਗੇ। ਪਹਿਲੇ ਵਾਈਫ ਦੇ ਨਾਲ ਪ੍ਰਾਪਰਟੀ ਕਲੇਮਸ ਨੂੰ ਲੈ ਕੇ ਤੇ ਬੱਚਿਆਂ ਦੇ ਨਾਲ ਵੀ ਇਹਨਾਂ ਦਾ ਕਾਫੀ ਆਪਸ 'ਚ ਰਹਿੰਦਾ ਸੀਗਾ ਤੂੰ ਤੂੰ ਮੈਂ ਮੈਂ, ਤੇ ਉਸ ਗੁੱਸੇ ਦੇ ਵਿੱਚ ਆ ਕੇ ਇਹਨਾਂ ਨੇ ਫਾਇਰ ਕੀਤਾ ਜੀ।
ਜਿਸ ਪਿਸਤੌਲ ਨਾਲ ਘਟਨਾ ਨੂੰ ਅੰਜਾਮ ਦਿੱਤਾ ਗਿਆ, ਲਾਇਸੈਂਸੀ ਸੀ ਪਿਸਤੌਲ?
ਹਾਂਜੀ, ਇਹ ਲਾਇਸੈਂਸ ਸੀਗਾ। ਇਹ ਸੀਆਰਪੀਐਫ ਦੇ ਫਾਰਮਰ EMPLOYE ਹੈਗੇ ਜੀ ਤੇ ਫਿਰ ਉਸ ਤੋਂ ਬਾਅਦ ਇਹਨਾਂ ਨੇ ਸਿਕਿਉਰਿਟੀ ਦੀ ਵੀ ਜੌਬ ਕੀਤੀ ਸੀ, ਤਾਂ ਇਹਨਾਂ ਕੋਲ ਲਾਇਸੈਂਸਡ ਵੈਪਨ ਸੀਗਾ ਜੀ।
ਸਰ, ਉਹਨੂੰ ਗ੍ਰਿਫਤਾਰ ਕਰ ਲਿੱਤਾ ਗਿਆ ਜਿਹਦੇ ਵੱਲੋਂ ਗੋਲੀ ਚਲਾਈ ਗਈ?
ਹਾਂਜੀ, ਉਹਨਾਂ ਨੂੰ ਨਾਲ ਦੀ ਨਾਲ, ਉਹੀ ਮੈਂ ਕਹਿਣਾ ਚਾਹੁੰਦਾ ਕਿ it's a very commendable effort ਕਿ ਜਿਹੜੇ ਨਾਕਾਬੰਦੀ ਤੇ ਇਹਨਾਂ ਨੇ ਉਹਨਾਂ ਨੂੰ ਓਵਰਪਾਵਰ ਕੀਤਾ। ਕਿਸੇ ਜਿਸਨੇ ਫਾਇਰ ਕੀਤਾ ਹੋਵੇ, ਜਿਹਦੇ ਕੋਲ ਵੈਪਨ ਹੋਵੇ, ਉਹਨੂੰ ਕਾਫੀ ਕਰੇਜੀਅਸ ਚੀਜ਼ ਮੈਂ ਮੰਨਦਾ ਕਿ ਉਹਨੂੰ ਫੜ ਕੇ ਉਹਨੂੰ ਓਵਰਪਾਵਰ ਕਰਨਾ।
ਲੁਧਿਆਣਾ ਦੇ ਮਾਡਲ ਟਾਊਨ ਇਲਾਕੇ ਦੇ ਵਿੱਚ ਉਸ ਵੇਲੇ ਸੋਗ ਦੀ ਲਹਿਰ ਦੌੜ ਗਈ ਜਦੋਂ ਇੱਥੇ ਘਰ ਦੀ ਅਚਾਨਕ ਛੱਤ ਡਿੱਗੀ, ਜਿਸ ਕਰਕੇ ਮਲਬੇ ਹੇਠਾਂ ਚਾਰ ਜੀਅ ਦਬ ਗਏ। ਚਾਰਾਂ ਦੇ ਵਿੱਚੋਂ 13 ਸਾਲਾ ਕੋਮਲਪ੍ਰੀਤ ਨਾਂ ਦੀ ਨਾਬਾਲਗ ਕੁੜੀ, ਜੋ ਕਿ ਹਸਪਤਾਲ ਦੇ ਵਿੱਚ ਜਾਂਦੇ ਸਮੇਂ ਉਸਨੇ ਦਮ ਤੋੜ ਦਿੱਤਾ, ਜਦਕਿ ਬਾਕੀ ਤਿੰਨਾਂ ਦਾ ਇਲਾਜ ਮਗਰੋਂ ਹਸਪਤਾਲ ਦੇ ਵਿੱਚੋਂ ਛੁੱਟੀ ਕਰ ਦਿੱਤੀ ਗਈ ਹੈ। ਪਰਿਵਾਰਕ ਦੇ ਮੈਂਬਰਾਂ ਦੇ ਮੁਤਾਬਕ ਘਰ ਦਾ ਲੈਂਟਰ ਬੜੀ ਹੀ ਖਸਤਾ ਹਾਲਤ ਦੇ ਵਿੱਚ ਸੀ, ਜਿਸ ਕਰਕੇ ਇਹ ਮੰਦਭਾਗਾ ਹਾਦਸਾ ਵਾਪਰਿਆ।
ਸਾਡੇ ਇੱਥੇ ਇਲਾਕੇ ਦੇ ਵਿੱਚ ਜੀ ਲੈਂਟਰ ਗਿਰ ਗਿਆ ਜੀ, ਬੱਚੀ ਦੀ ਡੈਥ ਹੋ ਗਈ ਆ ਤੇ ਬੈੱਡ ਦੇ ਉੱਤੇ ਲੇਟੇ ਹੋਏ ਸੀਗੇ ਚਾਰ ਜਾਣੇ ਜੀ ਤੇ ਇੱਕ ਜਣਾ ਮੰਜੇ ਤੇ ਸੁੱਤਾ ਹੈਗਾ। ਜਿਹੜੇ ਮੰਜੇ ਤੇ ਬੈੱਡ ਤੇ ਸੁੱਤੇ ਸੀਗੇ, ਉਹਨਾਂ ਦੇ ਸੱਟਾਂ ਲੱਗ ਗਈਆਂ ਜੀ। ਉਹਨਾਂ ਚੋਂ ਬੱਚੀ ਦੀ ਡੈਥ ਹੋ ਗਈ, 13 ਸਾਲ ਦੀ ਸੀ, ਕੋਮਲਪ੍ਰੀਤ ਨਾਮ ਸੀ ਉਹਦਾ।
ਤੇ ਕਿਹੜੇ ਇਲਾਕੇ ਦੀ ਘਟਨਾ?
ਇਹ Doctor Ambedkar Nagar, Model Town, Ludhiana ਜੀ।
ਅਜਨਾਲਾ ਦੇ ਵਿੱਚ ਫੌਜੀ ਜਵਾਨ ਬਲਜਿੰਦਰ ਸਿੰਘ ਦੀ ਬੀਤੇ ਦਿਨੀ ਸੜਕ ਹਾਦਸੇ ਦੇ ਵਿੱਚ ਮੌਤ ਹੋ ਗਈ ਸੀ, ਜਿਸ ਤੋਂ ਬਾਅਦ ਵਿਧਾਇਕ ਕੁਲਦੀਪ ਸਿੰਘ ਧਾਲੀਵਾਲ ਦੇ ਵੱਲੋਂ ਪੀੜਤ ਪਰਿਵਾਰ ਦੇ ਨਾਲ ਦੁੱਖ ਸਾਂਝਾ ਕੀਤਾ ਗਿਆ ਅਤੇ ਹਮਦਰਦੀ ਦਾ ਪ੍ਰਗਟਾਵਾ ਕਰਦੇ ਹੋਏ ਕੁਲਦੀਪ ਸਿੰਘ ਧਾਲੀਵਾਲ ਦੇ ਵੱਲੋਂ ਪੀੜਤ ਪਰਿਵਾਰ ਦੀ ਹਰ ਸੰਭਵ ਮਦਦ ਦਾ ਵੀ ਭਰੋਸਾ ਦਿੱਤਾ ਗਿਆ। ਉਹਨਾਂ ਕਿਹਾ ਹੈ ਕਿ ਇਸ ਦੁੱਖ ਦੀ ਘੜੀ ਦੇ ਵਿੱਚ ਪੰਜਾਬ ਸਰਕਾਰ ਬਲਜਿੰਦਰ ਸਿੰਘ ਦੇ ਪਰਿਵਾਰ ਦੇ ਨਾਲ ਖੜੀ ਹੈ। ਉਧਰ ਦੂਜੇ ਪਾਸੇ ਇਸ ਮਾਮਲੇ ਨੂੰ ਲੈ ਕੇ ਬਲਜਿੰਦਰ ਸਿੰਘ ਦੇ ਪਿਤਾ ਮਨਜੀਤ ਸਿੰਘ ਦੇ ਵੱਲੋਂ ਵੀ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਆਪਣੇ ਵਿਚਾਰ ਸਾਂਝੇ ਕੀਤੇ ਗਏ।
ਸਰਦਾਰ ਬਲਜਿੰਦਰ ਸਿੰਘ, ਸਾਡੇ ਫੌਜੀ ਵੀਰ ਜੀ ਸਰਦਾਰ ਮਨਜੀਤ ਸਿੰਘ ਜੀ ਦਾ ਬੇਟਾ, ਫੌਜ ਚੋਂ ਛੁੱਟੀ 'ਚ ਆਇਆ ਸੀਗਾ। ਉਹਦਾ ਇੱਕ ਐਕਸੀਡੈਂਟ ਦੇ ਨਾਲ ਡੈਥ ਹੋ ਗਈ। ਛੋਟੀ ਉਮਰ ਸੀ, ਅਜੇ 30 ਸਾਲ ਦੀ ਉਮਰ ਸੀਗੀ, ਇੱਕੋ ਬੇਟਾ ਸੀਗਾ ਉਹਦਾ। ਤੇ ਮੈਂ ਉਹਨਾਂ ਦੇ ਘਰ ਅਫਸੋਸ ਕਰਨ ਆਇਆ ਸੀ, ਉਹਦੀ ਪਤਨੀ ਨਾਲ, ਉਹਦੇ ਪਿਤਾ ਜੀ ਦੇ ਨਾਲ, ਉਹਨਾਂ ਦੇ ਬਾਕੀ ਪਰਿਵਾਰਕ ਮੈਂਬਰਾਂ ਦੇ ਨਾਲ। ਬੜਾ ਦੁੱਖ ਹੋਇਆ। ਦੁੱਖ ਇਸ ਕਰਕੇ ਵੀ ਹੋਇਆ ਕਿ ਇਹਨਾਂ ਦਾ ਜਵਾਨ ਪੁੱਤਰ ਸੀਗਾ ਤੇ ਸਾਡੀ ਫੌਜ ਦਾ ਇੱਕ ਬਹੁਤ ਫੌਜੀ ਜਵਾਨ, ਜਿਹੜੇ ਦੇਸ਼ ਦੀ ਰੱਖਿਆ ਕਰਦੇ ਆ, ਉਹ ਸਾਡੇ ਤੋਂ ਵਿੱਚ ਸੇਵਾ ਕਰਦੇ ਆ, ਉਹ ਸਾਡੇ ਤੋਂ ਵਿਛੜ ਗਿਆ। ਮਹਾਰਾਜ ਸੱਚੇ ਪਾਤਸ਼ਾਹ ਉਹਨਾਂ ਨੂੰ ਆਪਣੇ ਚਰਨਾਂ 'ਚ ਰੱਖੇ, ਇਹਨਾਂ ਨੂੰ ਪਿੱਛੋਂ ਸਾਰੇ ਪਰਿਵਾਰ ਨੂੰ, ਸਾਡੀ ਭੈਣ ਛੋਟੀ ਜਿਹਦਾ ਜੀਵਨ ਸਾਥੀ ਸੀਗਾ, ਉਹਨੂੰ ਤਾਕਤ ਬਖਸ਼ੇ ਕਿ ਬਾਕੀ ਸਮਾਂ ਜ਼ਿੰਦਗੀ ਦਾ ਜਿਹੜਾ ਉਹਨੇ ਤਕੜੀ ਹੋ ਕੇ ਜਿਹੜਾ ਕੱਟਣਾ। ਮੈਂ ਇਸ ਕਰਕੇ ਦੁੱਖ
ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ ਜੀ। ਸਾਡਾ ਕਾਕਾ ਬਲਜਿੰਦਰ ਸਿੰਘ ਦੀ ਕੁਝ ਦਿਨ ਪਹਿਲਾਂ ਸੜਕ ਹਾਦਸੇ ਵਿੱਚ ਮੌਤ ਹੋ ਗਈ। ਉਹਨਾਂ ਦੇ ਦੁੱਖ ਦੀ ਘੜੀ ਵਿੱਚ ਸ਼ਾਮਲ ਹੋਏ ਨੇ ਸਾਡੇ ਸਰਦਾਰ ਕੁਲਦੀਪ ਸਿੰਘ ਜੀ ਧਾਲੀਵਾਲ, ਜਿਨ੍ਹਾਂ ਨੇ ਆਣ ਕੇ ਸਾਡੇ ਨਾਲ ਦੁੱਖ ਸਾਂਝਾ ਕੀਤਾ। ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਮਿਹਰਬਾਨੀ ਉਹਨਾਂ ਦੀ ਬਹੁਤ।
ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਅਤੇ ਸਾਬਕਾ ਮੰਤਰੀ ਬਿਕਰਮ ਮਜੀਠੀਆ, ਜੋ ਕਿ ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ ਦੇ ਵਿੱਚ ਇਸ ਵੇਲੇ ਜੇਲ੍ਹ ਦੇ ਵਿੱਚ ਨੇ ਅਤੇ ਉਹਨਾਂ ਦੀਆਂ ਮੁਸ਼ਕਲਾਂ ਹੋਰ ਵਧਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਮੁੱਖ ਮੰਤਰੀ ਦੇ ਨਿੱਜੀ ਸਕੱਤਰ ਤੇ ਭ੍ਰਿਸ਼ਟਾਚਾਰ ਦੇ ਦੋਸ਼ ਲਗਾਉਣ ਦੇ ਸਬੰਧ ਦੇ ਵਿੱਚ ਮਾਨਹਾਨੀ ਦੇ ਮਾਮਲੇ ਦੇ ਵਿੱਚ ਹੁਣ ਨੋਟਿਸ ਜਾਰੀ ਕੀਤਾ ਗਿਆ। ਇਸ ਮਾਮਲੇ ਦੀ ਸੁਣਵਾਈ ਜਲਦ ਹੀ ਹੋਵੇਗੀ। ਬਿਕਰਮ ਮਜੀਠੀਆ ਨੇ ਲਗਭਗ 9 ਮਹੀਨੇ ਪਹਿਲਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਨਿੱਜੀ ਸਕੱਤਰ ਰਾਜਵੀਰ ਸਿੰਘ ਤੇ ਦੋਸ਼ ਲਗਾਇਆ ਸੀ, ਜਿਸ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਬਿਕਰਮ ਮਜੀਠੀਆ ਨੂੰ ਨੋਟਿਸ ਵੀ ਭੇਜਿਆ ਗਿਆ ਸੀ, ਜਿਸ ਤੋਂ ਬਾਅਦ ਹੁਣ ਉਹਨਾਂ ਨੋਟਿਸ ਭੇਜ ਕੇ 48 ਘੰਟੇ ਦੇ ਅੰਦਰ ਅੰਦਰ ਮੁਆਫੀ ਮੰਗਣ ਦੇ ਲਈ ਕਿਹਾ ਸੀ। ਅਤੇ ਦਰਅਸਲ ਇਹ ਵਿਵਾਦ ਉਦੋਂ ਸ਼ੁਰੂ ਹੋਇਆ ਸੀ ਜਦੋਂ 6 ਅਕਤੂਬਰ 2024 ਨੂੰ ਇੱਕ ਪ੍ਰੈਸ ਕਾਨਫਰੰਸ ਦੇ ਵਿੱਚ ਪੱਤਰਕਾਰ ਨਾਲ ਗੱਲਬਾਤ ਕਰਦਿਆਂ ਬਿਕਰਮ ਮਜੀਠੀਆ ਤੋਂ ਸਵਾਲ ਕੀਤਾ ਗਿਆ ਸੀ ਕਿ ਮੁੱਖ ਮੰਤਰੀ ਦੇ ਕਰੀਬੀ ਲੋਕਾਂ ਨੂੰ ਸੀਐਮਓ ਤੋਂ ਹਟਾਇਆ ਜਾ ਰਿਹਾ ਅਤੇ ਇਸ ਸਵਾਲ ਦੇ ਜਵਾਬ ਦੇ ਵਿੱਚ ਮਜੀਠੀਆ ਨੇ ਮੁੱਖ ਮੰਤਰੀ ਦੇ ਪੀਐਸ ਦਾ ਨਾਮ ਲਿਆ ਸੀ ਅਤੇ ਕਿਹਾ ਸੀ ਕਿ ਉਹਨਾਂ ਦਾ ਪਰਿਵਾਰ ਕੈਨੇਡਾ ਦਾ ਨਾਗਰਿਕ ਹੈ।
ਬਠਿੰਡਾ ਦੇ ਵਿੱਚ 6ਵੀਂ ਜਮਾਤ ਦੇ ਵਿੱਚ ਪੜ੍ਹਦੇ ਇੱਕ ਨਾਬਾਲਗ ਬੱਚੇ ਦੇ ਅਚਾਨਕ ਲਾਪਤਾ ਹੋ ਜਾਣ ਦਾ ਮੰਦਭਾਗਾ ਮਾਮਲਾ ਸਾਹਮਣੇ ਆਇਆ, ਜਿਸ ਨੂੰ ਲੈ ਕੇ ਪਰਿਵਾਰ ਕਾਫੀ ਚਿੰਤਿਤ ਹੈ। ਜਾਣਕਾਰੀ ਮੁਤਾਬਕ ਨਿੱਜੀ ਸਕੂਲ ਦੇ ਵਿੱਚ 6ਵੀਂ ਕਲਾਸ ਦੇ ਵਿੱਚ ਪੜ੍ਹਦਾ ਵੰਸ਼ ਆਟੋ ਦੇ ਵਿੱਚ ਸਵਾਰ ਹੋ ਕੇ ਸਕੂਲ ਲਈ ਗਿਆ, ਪਰ ਦੇਰ ਸ਼ਾਮ ਤੱਕ ਵਾਪਸ ਘਰ ਨਹੀਂ ਪਰਤਿਆ, ਜਿਸ ਮਗਰੋਂ ਪਰਿਵਾਰ ਨੇ ਆਪਣੇ ਪੱਧਰ ਦੇ ਉੱਪਰ ਉਸ ਦੀ ਭਾਲ ਕਰਨੀ ਸ਼ੁਰੂ ਕਰ ਦਿੱਤੀ। ਪਰ ਜਦੋਂ ਕੋਈ ਸੁਰਾਗ ਨਾ ਲੱਗਾ ਤਾਂ ਪਰਿਵਾਰ ਪੁਲਿਸ ਕੋਲ ਪਹੁੰਚਿਆ ਅਤੇ ਸ਼ਿਕਾਇਤ ਦਰਜ ਕਰਵਾਈ ਹੈ ਅਤੇ ਉਹਨਾਂ ਮੰਗ ਕੀਤੀ ਹੈ ਕਿ ਉਹਨਾਂ ਦੀ ਪੁੱਤ ਦੀ ਸਹੀ ਸਲਾਮਤੀ ਵਾਪਸੀ ਯਕੀਨੀ ਬਣਾਈ ਜਾਵੇ। ਦੂਜੇ ਪਾਸੇ ਮਾਪਿਆਂ ਨੇ ਜਦੋਂ ਸਕੂਲ ਵਾਲਿਆਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਵੰਸ਼ ਦੇ ਸਕੂਲ ਨਾ ਆਉਣ ਦੀ ਗੱਲ ਆਖ ਦਿੱਤੀ, ਜਦਕਿ ਆਟੋ ਚਾਲਕ ਦਾ ਕਹਿਣਾ ਹੈ ਕਿ ਉਹ ਵੰਸ਼ ਸਮੇਤ ਬਾਕੀ ਸਾਰੇ ਵਿਦਿਆਰਥੀਆਂ ਨੂੰ ਸਕੂਲ ਦੇ ਬਾਹਰ ਗਲੀ ਦੇ ਵਿੱਚ ਛੱਡ ਕੇ ਗਿਆ ਸੀ। ਫਿਲਹਾਲ ਪੁਲਿਸ ਦੇ ਵੱਲੋਂ ਇਸ ਮਾਮਲੇ ਦੇ ਵਿੱਚ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ।
ਰਾਮ ਨਾਰਾਇਣ ਸ਼ਰਮਾ।
ਕੀ ਗੱਲ ਹੋਈ ਆ ਤੁਸੀਂ ਇੱਥੇ ਸਾਰੇ ਇਕੱਠੇ?
12 ਵਜੇ ਆਟੋ से मेरा बच्चा आदर्श स्कूल में लेके ऑटो वाला आया। स्कूल के बाद पता नहीं लग गया बच्चा किधर गया, की हुआ, वो हाले तक पता नहीं लग रहा।
ਇਹ ਕਿਹੜੀ ਕਲਾਸ 'ਚ ਪੜ੍ਹਦਾ ਸੀ ਬੱਚਾ? ਨਾਮ
ਛੇਵੀਂ ਕਲਾਸ ਤੇ ਬੱਚਾ ਪੜ੍ਹਦਾ ਸੀਗਾ।
ਕੀ ਨਾਮ ਸੀ?
ਇਹ ਬੰਸ਼।
ਸਕੂਲ ਤੇ ਸਕੂਲ 'ਚ ਤੁਸੀਂ ਪਤਾ ਕੀਤਾ ਜਾ ਕੇ?
ਸਾਰਾ ਪਤਾ ਕੀਤਾ ਹੈ, ਸਕੂਲ ਵਾਲੇ ਵੀ ਛੁੱਟੀ ਹੋ ਗਈ ਸੀਗੀ। ਹੁਣ ਵੀ ਪਤਾ ਕੀਤਾ, ਪ੍ਰਿੰਸੀਪਲ ਦੇ ਕਹਿੰਦੇ ਮੈਡਮਾਂ ਨੂੰ ਭੇਜ ਰਹੇ ਹੈ ਤੇ ਪਤਾ ਕਰਦੇ ਹੈ।
ਨਹੀਂ, ਉਹ ਸਕੂਲ 'ਚ ਆਇਆ ਨਹੀਂ ਸੀਗਾ?
ਉਹ ਕੁਝ ਬੱਚੇ ਕਹਿੰਦੇ ਆਏ ਹੈ, ਮੈਡਮ ਕਹਿੰਦੀ ਆਈ ਹੈ ਨਹੀਂ ਹੈ। ਮੈਂ ਹੁਣ ਜਿਹੜੇ ਦੋ ਮੈਡਮਾਂ ਆਈਆਂ ਕੱਲ੍ਹ ਸਕੂਲ 'ਚ, ਉਹਨਾਂ ਨੂੰ ਬੁਲਾਇਆ ਹੈ ਕਿ ਆ ਕੇ ਸਾਨੂੰ ਉਹਦਾ ਮਿਲੇ, ਫਿਰ ਉਹਦੇ ਬਾਰੇ ਪਤਾ ਲੱਗੇ।
ਮਨੀਸ਼ ਯਾਦਵ ਜੀ।
ਆਟੋ ਚਲਾਉਂਦਾ ਸੀ?
ਹਾਂਜੀ।
ਇਹ ਜਿਹੜਾ ਬੱਚਾ ਗੁੰਮਿਆ ਹੈ, ਤੁਹਾਡੇ ਆਟੋ ਤੇ ਆਉਂਦਾ ਸੀ?
ਹਾਂਜੀ।
ਇਹ ਕਿਹੜੇ ਟਾਈਮ ਦਾ ਸਕੂਲ ਸੀਗਾ ਇਹ?
ਵੀਰੇ 12:30 ਲੱਗਦਾ, 12 ਵਜੇ ਅਸੀਂ ਉਰੇ ਲਿਆਉਂਦੇ ਹਾਂ ਬੱਚੇ।
ਛੁੱਟੀ ਕਿੰਨੇ ਵਜੇ ਹੁੰਦੀ ਹੈ?
5:30 ਵਜੇ ਵੀਰੇ।
ਜਦੋਂ ਆਇਆ ਸੀ ਤੁਹਾਡੇ ਨਾਲ ਸੀਗਾ?
ਹਾਂਜੀ, ਮੇਰੇ ਨਾਲ ਸੀ, ਪੰਜ ਬੱਚੇ ਆਏ ਸੀ, ਪੰਜੋਂ ਬੱਚੇ ਮੈਂ ਇੱਥੇ ਉਤਾਰੇ ਆ ਨਾਲ ਹੀ ਇਕੱਠੇ।
ਇਹ ਕਿੱਥੇ ਗੇਟ ਤੋਂ ਬਾਹਰ?
ਹਾਂਜੀ, ਆਹ ਇੱਧਰਲੇ ਪਾਸੇ ਮੋੜ ਤੇ ਗੇਟ ਤੋਂ ਪਿੱਛੇ।
ਉਸ ਤੋਂ ਬਾਅਦ ਤੁਹਾਨੂੰ ਪਤਾ ਕਦੋਂ ਲੱਗਿਆ ਵੀ ਜਦੋਂ ਬੱਚਾ ਹੈ ਨਹੀਂਗਾ?
ਮੈਂ ਸ਼ਾਮ ਨੂੰ ਜਦੋਂ ਉਹਨਾਂ ਨੂੰ 5:30 ਛੁੱਟੀ ਹੁੰਦੀ ਆ ਵੀਰੇ, 5 ਵਜੇ ਮੈਂ ਆਇਆ, ਮੈਂ ਦੇਖਿਆ ਉਹ ਆਇਆ ਨੀਗਾ। ਫਿਰ ਮੈਂ ਸਕੂਲ 'ਚ ਨਿਗਾਹ ਮਾਰੀ, ਮੈਨੂੰ ਦਿਖਿਆ ਨਹੀਂ ਕਿਸੇ ਪਾਸੇ। ਫਿਰ ਮੇਰੇ ਕੋਲ ਘਰੇ ਜਾ ਕੇ ਇਹਨਾਂ ਦੇ ਪਤਾ ਕਰਿਆ, ਮੈਂ ਕਿਹਾ ਕਿ ਪੇਰੈਂਟਸ ਲੈ ਜਾਂਦੇ ਆ, ਬਿਮਾਰ ਮੂਰ ਹੋ ਜਾਂਦਾ ਬੱਚਾ। ਘਰੇ ਗਿਆ ਤਾਂ ਉਹ ਕਹਿੰਦੇ ਵੀ ਘਰੇ ਆਇਆ ਨਹੀਂ। ਫਿਰ ਅਸੀਂ ਫਿਰ ਇੱਥੇ ਸਕੂਲ 'ਚ ਆਏ, ਫਿਰ ਸ਼ਾਮ ਤੱਕ ਇੱਥੇ ਲੱਭਿਆ।
ਹੁਣ ਪਰ ਉਹ ਦੇਖ ਰਿਹਾ ਕੋਈ ਕੈਮਰੇ ਵਗੈਰਾ?
ਕੈਮਰੇ ਵਗੈਰਾ ਵੀਰੇ ਉਹ ਤਾਂ ਸਕੂਲ ਵਾਲੇ ਤਾਂ ਹੁਣ ਕਹਿੰਦੇ ਵੀ ਉਹ ਸਕੂਲ 'ਚ ਆਇਆ ਹੀ ਨਹੀਂ।
ਇਹ ਮਾਰਨਿੰਗ ਸਾਨੂੰ ਇੱਕ ਕਾਲ ਆਈ ਸੀ, ਜਿਹੜਾ ਕਾਲਰ ਹੈ ਰਾਮ ਨਰੈਣ ਜਨਤਾ ਨਗਰ ਤੋਂ ਜੇ ਉਹਨਾਂ ਨੇ ਦੱਸਿਆ ਕਿ ਉਹਨਾਂ ਦਾ ਬੇਟਾ ਜਿਹਦਾ ਨਾਮ ਵੰਸ਼ ਹੈ, ਜਿਹਦੀ ਉਮਰ ਕਰੀਬ 12 ਸਾਲ ਹੈ, ਜੋ ਜਨਤਾ ਨਗਰ ਚੋਂ ਦੁਪਹਿਰ ਵੇਲੇ ਪੜ੍ਹਨ ਲਈ ਆਦਰਸ਼ ਸਕੂਲ, ਜੋ ਕਨਾਲ ਕਲੋਨੀ ਪੁਲਿਸ ਸਟੇਸ਼ਨ ਦੇ ਨਾਲ ਲੱਗਦਾ ਹੈ, ਆਇਆ ਸੀਗਾ, ਜੋ ਘਰ ਤੱਕ ਹਜੇ ਤੱਕ ਵਾਪਸ ਨਹੀਂ ਆਇਆ। ਜਿਸ ਸੰਬੰਧੀ ਅਸੀਂ ਉਹ ਆਪਣੇ ਜਿਹੜੇ ਮੁਲਾਜ਼ਮਾਂ ਦੀਆਂ ਟੀਮਾਂ ਬਣਾ ਕੇ ਉਹਨੂੰ ਸਰਚ ਕਰ ਰਹੇ ਹਾਂ, ਭਾਲ ਕਰ ਰਹੇ ਹਾਂ ਜੀ, ਸੀਸੀਟੀਵੀ ਕੈਮਰੇ ਚੈੱਕ ਕਰ ਰਹੇ ਹਾਂ। ਤੇ ਸੁਣਨ 'ਚ ਇਹ ਵੀ ਆਇਆ ਵੀ ਉਹ ਲਾਸਟ ਜਿਹੜਾ ਉਹਨੂੰ ਰਾਤ ਦੇ ਵੇਲੇ ਸਟੇਸ਼ਨ ਤੇ ਦੇਖਿਆ ਗਿਆ। ਜੀਆਰਪੀ ਦੀ ਮਦਦ ਲਈ ਜਾ ਰਹੀ ਨਾਲ ਤੇ ਉਹਨੂੰ ਲੱਭਣ ਦੀ ਕੋਸ਼ਿਸ਼ ਕੀਤੀ ਜਾ ਰਹੀ ਤੇ ਕਾਨੂੰਨ ਮੁਤਾਬਕ ਜਿਹੜੀ ਬਣਦੀ ਕਾਰਵਾਈ ਕੀਤੀ ਜਾ ਰਹੀ।
ਚੰਗੀ ਭਲੀ ਧੀ ਨੂੰ ਸਹੁਰੇ ਘਰ ਮਿਲ ਕੇ ਆਈ ਮਾਂ ਹਲੇ ਘਰ ਵੀ ਨਹੀਂ ਪੁੱਜੀ ਕਿ ਪਿੱਛੋਂ ਮੰਦਭਾਗੀ ਖਬਰ ਦਾ ਫੋਨ ਆ ਜਾਂਦਾ ਹੈ। ਮਾਮਲਾ ਨਵਾਂ ਸ਼ਹਿਰ ਦੇ ਪਿੰਡ ਰਸੂਲਪੁਰ ਦਾ, ਜਿੱਥੇ ਦੇ ਰਹਿਣ ਵਾਲੇ ਹਰਪ੍ਰੀਤ ਸਿੰਘ ਨਾਮਕ ਸ਼ਖਸ ਦਾ ਵਿਆਹ ਹੁਸ਼ਿਆਰਪੁਰ ਦੀ ਮਨਪ੍ਰੀਤ ਕੌਰ ਦੇ ਨਾਲ ਹੋਇਆ ਸੀ। ਵਿਆਹ ਤੋਂ ਬਾਅਦ ਅਕਸਰ ਘਰ ਦੇ ਵਿੱਚ ਕਲੇਸ਼ ਰਹਿੰਦਾ ਸੀ। ਇੱਥੋਂ ਤੱਕ ਕਿ ਮਨਪ੍ਰੀਤ ਦੇ ਪਤੀ ਦੇ ਵੱਲੋਂ ਉਸ ਨੂੰ ਤਲਾਕ ਦੇਣ ਦੀਆਂ ਗੱਲਾਂ ਵੀ ਆਖੀਆਂ ਗਈਆਂ। ਹਾਲਾਂਕਿ ਪਰਿਵਾਰ ਦੇ ਵੱਲੋਂ ਕਈ ਵਾਰ ਸੁਲ੍ਹਾ ਸਹਿਮਤੀ ਵੀ ਕਰਵਾਈ ਗਈ, ਪਰ ਬੀਤੇ ਦਿਨ ਜਦੋਂ ਮਨਪ੍ਰੀਤ ਕੌਰ ਦੀ ਮਾਂ ਉਸ ਨੂੰ ਮਿਲ ਕੇ ਵਾਪਸ ਆ ਰਹੀ ਹੁੰਦੀ ਹੈ ਕਿ ਪਿੱਛੋਂ ਉਸ ਨੂੰ ਮਨਪ੍ਰੀਤ ਦੀ ਤਬੀਅਤ ਅਚਾਨਕ ਵਿਗੜਨ ਦਾ ਫੋਨ ਆ ਜਾਂਦਾ ਹੈ ਅਤੇ ਇਹ ਕਿਹਾ ਜਾਂਦਾ ਹੈ ਕਿ ਉਹ ਉਸ ਨੂੰ ਹਸਪਤਾਲ ਲੈ ਕੇ ਜਾ ਰਹੇ ਨੇ, ਪਰ ਜਦੋਂ ਪਰਿਵਾਰ ਉੱਥੇ ਪੁੱਜਾ ਤਾਂ ਉਦੋਂ ਤੱਕ ਮਨਪ੍ਰੀਤ ਦੀ ਮੌਤ ਹੋ ਚੁੱਕੀ ਸੀ। ਇਸ ਮਾਮਲੇ ਦੇ ਵਿੱਚ ਪੁਲਿਸ ਨੇ ਪੀੜਤ ਪਰਿਵਾਰ ਦੇ ਬਿਆਨਾਂ ਦੇ ਆਧਾਰ ਦੇ ਉੱਪਰ ਪਤੀ ਨੂੰ ਗ੍ਰਿਫਤਾਰ ਕਰ ਲਿਆ, ਜਦਕਿ ਸੱਸ ਅਤੇ ਸਹੁਰਾ ਫਰਾਰ ਦੱਸੇ ਜਾ ਰਹੇ ਨੇ।
ਉਹਦੇ ਘਰਦਿਆਂ ਨੇ, ਉਹਦੀ ਮਾਤਾ ਨੇ ਬਿਆਨ ਦੇ ਦਿੱਤੇ। ਜੋ ਵੀ ਬਣਦੀ ਕਾਰਵਾਈ ਹੈ, ਜਿਨ੍ਹਾਂ ਦੇ ਨਾਂ ਆਉਣਗੇ ਉਹਨਾਂ ਦੇ ਅਗੇਂਸਟ ਕਰ ਦਿੱਤੀ ਜਾਊਗੀ। ਬਾਕੀ ਚੱਲ ਰਿਹਾ, ਜੋ ਹੋਊਗਾ ਤੁਹਾਡਾ ਪਤਾ।
ਪਰਿਵਾਰ ਦਾ ਕਹਿਣਾ ਕਿ ਸਹੁਰਾ ਪਰਿਵਾਰ ਵੱਲੋਂ ਮਾਰੀ ਗਈ।
ਉਹ ਬਿਆਨਾਂ ਦੇ ਪਤਾ ਲੱਗ ਜਾਣਾ, ਹਜੇ ਕਰ ਰਹੇ। ਜੋ ਵੀ ਆਊਗਾ, ਜੋ ਦੋਸ਼ੀ ਹੋਊਗਾ, ਉਹਦੇ ਵਿਰੁੱਧ ਕਾਰਵਾਈ ਕੀਤੀ ਜਾਊਗੀ ਜੋ ਬਿਆਨ।
ਇਨਸਾਫ ਮੰਗਦੇ ਕਿ ਇਨਸਾਫ ਜੋ ਮੰਗ ਰਹੇ ਨੇ?
ਬਿਲਕੁਲ ਜੀ, ਜੋ ਸੱਚਾਈ ਹੈ, ਜੋ ਸੱਚ ਹੈ ਹੋਊਗਾ, ਜਿਹੜੇ ਵੀ ਉਹ ਕਹਿਣਗੇ, ਜੋ ਉਹਨਾਂ ਦਾ ਬਿਆਨ ਹੋਊਗਾ, ਉਹਦੇ ਮੁਤਾਬਕ ਬਣਦੀ ਉਹਨਾਂ ਤੇ ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਸੜਕ ਹਾਦਸੇ ਨਾਲ ਜੁੜੀ ਹੋਈ ਖਬਰ ਫਿਰੋਜ਼ਪੁਰ ਤੋਂ ਹੈ, ਜਿੱਥੇ ਕਿ ਜ਼ੀਰਾ ਰੋਡ ਦੇ ਉੱਪਰ ਕਾਰ ਅਤੇ ਬੱਸ ਦੇ ਵਿਚਾਲੇ ਬੇਹੱਦ ਭਿਆਨਕ ਹਾਦਸਾ ਹੋਇਆ। ਟੱਕਰ ਇੰਨੀ ਜ਼ਬਰਦਸਤ ਸੀ ਕਿ ਕਾਰ ਦੇ ਪਰਖੱਚੇ ਉੱਡ ਗਏ। ਇਸ ਮੰਦਭਾਗੇ ਹਾਦਸੇ ਦੇ ਵਿੱਚ ਰੇਲਵੇ 'ਚ ਕੰਮ ਕਰਦੀ ਮਹਿਲਾ ਕਰਮਚਾਰੀ ਅਤੇ ਕਾਰ ਡਰਾਈਵਰ ਦੀ ਮੌਤ ਹੋ ਗਈ ਹੈ। ਜਾਣਕਾਰੀ ਮੁਤਾਬਕ ਮ੍ਰਿਤਕਾ ਦੇ ਵਿੱਚ ਮਹਿਲਾ ਕਰਮਚਾਰੀ ਜੋ ਅੰਮ੍ਰਿਤਸਰ ਦੇ ਵਿੱਚ ਤੈਨਾਤ ਸੀ ਅਤੇ ਰੇਲਵੇ ਦੇ ਵਿੱਚ ਦਫ਼ਤਰੀ ਕੰਮਕਾਜ ਦੇ ਸਿਲਸਿਲੇ ਦੇ ਵਿੱਚ ਉਹ ਫਿਰੋਜ਼ਪੁਰ ਜਾ ਰਹੀ ਸੀ ਕਿ ਰਸਤੇ ਦੇ ਵਿੱਚ ਇਹ ਮੰਦਭਾਗਾ ਹਾਦਸਾ ਵਾਪਰ ਗਿਆ। ਉਧਰ ਬੱਸ ਦੇ ਵਿੱਚ ਸਵਾਰ ਯਾਤਰੀਆਂ ਦੇ ਵੀ ਸੱਟਾਂ ਲੱਗਣ ਦੀ ਖਬਰ ਹੈ। ਫਿਲਹਾਲ ਪੁਲਿਸ ਦੇ ਵੱਲੋਂ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ।
ਨਹੀਂ, ਸਾਡੇ ਲੱਗਦੇ ਨਹੀਂ ਸੀ। ਐਕਚੁਅਲੀ ਸਾਡੇ ਕੁਲੀਗ ਸੀਗੇ, ਇਹ ਰੇਲਵੇਜ਼ ਦੇ ਵਿੱਚ ਹੀ ਕੰਮ ਕਰਦੇ ਸੀ। ਅੰਮ੍ਰਿਤਸਰ ਸੀਨੀਅਰ ਬੁਕਿੰਗ ਕਲਰਕ ਹੈਗੀ ਹੈ ਇਹ ਲੜਕੀ, ਇਹਦਾ ਨਾਮ ਕਮਲਾਕਸ਼ੀ ਆ। ਤੇ ਅਸੀਂ ਫਿਰੋਜ਼ਪੁਰ ਆ ਰਹੇ ਸੀ, ਆਪਣੇ ਡੀਆਰਐਮ ਸਾਹਿਬ ਨਾਲ ਸਾਡੀ ਮੁਲਾਕਾਤ ਸੀਗੀ, ਅੱਜ ਮੀਟਿੰਗ ਸੀਗੀ ਤੇ ਅਸੀਂ ਇੱਕ ਇਸੇ ਐਜੀਟੇਸ਼ਨ ਦੇ ਮਾਮਲੇ ਦੇ ਵਿੱਚ ਉਹ ਦੇਣਾ ਸੀਗਾ ਅਸੀਂ ਮੈਮੋਰੈਂਡਮ ਡੀਆਰਐਮ ਸਾਹਿਬ ਨੂੰ। ਅਸੀਂ ਉਸ ਸਿਲਸਿਲੇ 'ਚ ਆ ਰਹੇ ਸੀ, ਪਰ ਸਾਡੇ ਆਉਣ ਤੋਂ ਪਹਿਲਾਂ ਇਹ ਐਕਸੀਡੈਂਟ ਹੋ ਚੁੱਕਾ ਸੀ। ਤੇ ਜਦੋਂ ਅਸੀਂ ਉਹ ਐਕਸੀਡੈਂਟ ਵਾਲਾ ਸਪੌਟ ਅਸੀਂ ਕ੍ਰਾਸ ਕੀਤਾ ਤੇ ਅਸੀਂ ਉਹ ਦੇਖਿਆ ਕਿ ਵੀ ਔਰ ਕਾਫੀ ਦਰਦਨਾਕ ਔਰ ਕਾਫੀ ਮਤਲਬ ਕਿ ਭਿਆਨਕ ਐਕਸੀਡੈਂਟ ਸੀਗਾ ਔਰ ਕਾਰ ਦਾ ਮੂੰਹ ਵਾਪਸ ਅੰਮ੍ਰਿਤਸਰ ਵੱਲ ਨੂੰ ਸੀਗਾ ਔਰ ਜਿਹੜੀ ਬੱਸ ਸੀਗੀ, ਜਿਸ ਬੱਸ ਨਾਲ ਇਹਦੀ ਟਰੱਕ ਉਹ ਟੱਕਰ ਹੋਈ ਆ, ਉਹ ਬੱਸ ਵੀ ਆਲਮੋਸਟ 100 ਮੀਟਰ ਦੂਰ ਜਾ ਕੇ ਰੋਂਗ ਸਾਈਡ ਦੇ ਉੱਤੇ ਸਫੈਦਿਆਂ ਦੇ ਵਿੱਚ ਵੱਜੀ ਪਈ ਸੀ। ਹੋ ਸਕਦਾ ਮੇਬੀ ਕਿ ਬੱਸ ਦੇ ਵਿੱਚ ਵੀ ਕਿਸੇ ਕੈਜੂਅਲਟੀਜ਼ ਹੋਈਆਂ ਹੋਣ, ਬਟ ਉਹ ਸਾਨੂੰ ਇਹ ਸਾਡੇ ਕੁਲੀਗ ਨੇ ਅੰਮ੍ਰਿਤਸਰੋਂ ਹੁਣੇ ਸਾਨੂੰ ਇਨਫੋਰਮ ਕੀਤਾ ਫੋਨ ਦੇ ਉੱਤੇ ਕਿ ਵੀ ਜਿਹੜੀ ਆਪਣੀ ਲੜਕੀ ਇੱਥੇ ਕੰਮ ਕਰਦੀ ਸੀ, ਉਹ ਫਿਰੋਜ਼ਪੁਰ ਜਾ ਰਹੀ ਸੀ ਕਿਸੇ ਮਾਮਲੇ ਦੇ ਵਿੱਚ ਤੇ ਉਹਦੀ ਡੈਥ ਹੋ ਗਈ ਹੈ, ਕਿਉਂਕਿ ਉਹਨਾਂ ਨੇ ਐਕਚੁਅਲੀ ਫੋਨ ਕੀਤਾ ਸੀ ਕੋਈ ਡਾਕੂਮੈਂਟਸ, ਗਵਰਨਮੈਂਟ ਡਾਕੂਮੈਂਟਸ ਮੰਗਵਾਉਣ ਵਾਸਤੇ ਉਹਨਾਂ ਨੇ ਇਸ ਕੁੜੀ ਨੂੰ ਫੋਨ ਕੀਤਾ, ਬਟ ਉਹ ਫੋਨ ਕਿਸੇ ਪੁਲਿਸ ਆਫੀਸਰ ਨੇ ਰਿਸੀਵ ਕੀਤਾ ਤੇ ਉਹਨਾਂ ਨੇ ਦੱਸਿਆ ਕਿ ਵੀ ਤੁਸੀਂ ਜਿਹਨੂੰ ਫੋਨ ਕਰ ਰਹੇ ਹੋ ਵੀ she is dead now. ਤੇ ਉਹ ਇਸ ਕਰਕੇ ਸਾਨੂੰ ਫਿਰ ਇਨਫੋਰਮੇਸ਼ਨ ਆਈ, ਅਸੀਂ ਫਿਰੋਜ਼ਪੁਰ ਹੀ ਸੀਗੇ ਚੂੰਕਿ, ਫਿਰ ਸਾਨੂੰ ਆ ਗਿਆ ਕਿ ਵੀ ਤੁਸੀਂ ਪਲੀਜ਼ ਉਹ ਜਾ ਕੇ ਦੇਖ ਕੇ ਆਓ, ਸ਼ਨਾਖਤ ਕਰਕੇ ਆਓ ਕਿ ਉਹ ਲੜਕੀ ਕਿਆ ਹੋਈ ਹੈ।
ਤੇ ਅਸੀਂ ਹੁਣੇ ਉਹਦੀ ਡੈੱਡ ਬੋਡੀ ਦੇਖਣ ਆਏ ਹਾਂ ਸਿਵਲ ਹਸਪੀਟਲ ਫਿਰੋਜ਼ਪੁਰ ਦੇ ਵਿੱਚ, ਤੇ ਅਸੀਂ ਉਹ ਦੇਖੀ ਹੈ ਮੋਰਚਰੀ ਦੇ ਵਿੱਚ, ਤੇ ਉਹ ਜੋ ਉਹਦਾ ਹੁਲੀਆ ਉਹਦੇ ਅਕੋਰਡਿੰਗਲੀ ਤੇ ਸਾਨੂੰ ਉਹੀ ਲੜਕੀ ਲੱਗ ਰਹੀ ਹੈ।
ਇਹਦਾ ਨਾਂ ਜੀ ਕਮਲਾਕਸ਼ੀ ਸੀ। ਇਹ ਸਾਡੇ ਕੋਲ ਸੀਨੀਅਰ ਬੁਕਿੰਗ ਕਲਰਕ ਸੀ ਅੰਮ੍ਰਿਤਸਰ, ਤੇ ਆਪਣੇ ਕਿਸੇ ਕੰਮ ਸ਼ਾਇਦ ਆਈ ਸੀ ਤੇ ਰਾਹ 'ਚ ਹੋ ਗਿਆ ਇੰਸੀਡੈਂਸ। ਤੇ ਮੈਂ ਉੱਥੇ ਇੰਚਾਰਜ ਹਾਂ ਤੇ ਮੈਨੂੰ ਵੀ ਪਤਾ ਲੱਗਾ ਫੋਨ ਤੋਂ, ਇੱਥੇ ਪੁਲਿਸ ਵਾਲਿਆਂ ਨੇ ਕਿਸੇ ਨੇ ਫੋਨ ਕੀਤਾ ਸੀ ਤੇ ਤਾਂ ਇਸ ਗੱਲ ਦਾ ਪਤਾ ਲੱਗਾ ਤੇ ਹੁਣ ਅਸੀਂ ਇਹਨੂੰ ਦੇਖਣ ਆਏ ਹਾਂ।
ਕੀ ਜਾਣਕਾਰੀ ਸਰ ਤੁਹਾਨੂੰ ਮਿਲੀ, ਕਿਸ ਤਰ੍ਹਾਂ ਹੋਇਆ ਐਕਸੀਡੈਂਟ?
ਇਹ ਆ ਰਹੀ ਸੀ, ਮੈਨੂੰ ਤੇ ਇਸ ਬਾਰੇ ਕੋਈ ਨੌਲੇਜ ਨਹੀਂ ਹੈ, ਪਰ ਹੁਣੇ ਹੀ ਮੈਨੂੰ ਫੋਨ ਆਇਆ ਸੀ ਅੰਮ੍ਰਿਤਸਰ ਤੋਂ, ਕਿਸੇ ਨੇ ਫੋਨ ਕੀਤਾ ਸੀ ਤੇ ਉਹਨਾਂ ਨੇ ਕਿਹਾ ਕਿ ਜਾ ਕੇ ਦੇਖੋ, ਪਰ ਹੁਣ ਮੈਂ ਦੇਖਿਆ ਤੇ ਉਹੀ ਉਹਦੀ ਡੈੱਡ ਬੋਡੀ ਹੈ ਤੇ ਉਹਦੇ ਨਾਲ ਕੋਈ ਇਹਦਾ
ਉਹਦੇ ਕੋਈ ਰਿਲੇਸ਼ਨ ਸੀ ਜਾਣ।
ਜਾਣਕਾਰ ਰਿਲੇਸ਼ਨ ਸੀਗਾ, ਉਹ ਆਏ ਸੀ।
ਸੋ ਫਿਲਹਾਲ ਮੇਰਾ ਸ਼ਹਿਰ ਮੇਰੀ ਖਬਰ ਦੇ ਬੁਲੇਟਿਨ ਦੇ ਵਿੱਚ ਬਸ ਇੰਨਾ ਹੀ। ਮੈਨੂੰ ਦਿਓ ਇਜਾਜ਼ਤ, ਧੰਨਵਾਦ।